ਜਿਹੜੇ ਬੱਚੇ ਤੁਸੀਂ ਚੂਜ਼ ਕਰਦੇ ਹੋ, ਸਿਲੈਕਟ ਕਰਦੇ ਹੋ ਸਕਾਲਰਸ਼ਿਪ ਲਈ, ਉਹਦਾ ਕੀ ਕ੍ਰਾਈਟੇਰੀਆ ਹੁੰਦਾ?
ਇਸ ਵੇਲੇ ਤਾਂ ਹੈਗਾ ਜੀ ਕਿ ਵੀ ਅਸੀਂ ਫੋਕਸ ਕਰ ਰਹੇ ਹਾਂ on needy and underserved children. ਉਹਦੇ 'ਚ ਜਿਹੜੇ ਐਂਬੀਸ਼ੀਅਸ ਚਿਲਡਰਨ ਹੋਣ, ਜਿਹੜੇ ਕੋਈ ਆਪਦੀ ਖੁਆਇਸ਼ ਰੱਖਦੇ ਹੈ ਤੇ ਉਹ ਘੱਟੋ ਘੱਟ 60% ਆਪਣਾ ਮੈਰਿਟ ਮੇਨਟੇਨ ਕਰ ਰਹੇ ਹੋਣ ਤੇ ਉਹਨਾਂ ਦੀ ਫੈਮਿਲੀ ਦਾ ਇਸ ਵੇਲੇ ਜੋ ਐਨੂਅਲ ਇਨਕਮ ਹੈ ਉਹ ਅਰਾਊਂਡ 3 ਲੱਖ ਹੋਵੇ ਜੀ।
ਤੇ ਇਹਦੇ ਵਿੱਚ ਜਿਹੜੇ ਗੈਰ ਸਿੱਖ ਬੱਚੇ ਨੇ ਜਾਂ ਗੈਰ ਪੰਜਾਬੀ ਬੱਚੇ ਨੇ, ਉਹ ਵੀ ਅਪਲਾਈ ਕਰ ਸਕਦੇ ਨੇ?
ਇਹਦੇ ਵਿੱਚ it's open to ਆਲ। ਇਹਦੇ ਵਿੱਚ ਕੋਈ ਆਪਣੇ ਇਸ ਤਰ੍ਹਾਂ ਦਾ ਮਾਪਦੰਡ ਨਹੀਂ ਹੈ, ਕੋਈ ਹੈ ਜੀ ਕੋਈ ਕ੍ਰਾਈਟੇਰੀਆ ਨਹੀਂ ਹੈਗਾ ਸੈਗਰੀਗੇਸ਼ਨ ਦਾ।
ਤੁਹਾਡਾ ਪ੍ਰਾਇਮਰੀ ਮੋਟਿਵ ਕੀ ਹੈ? ਜਿਹੜੇ ਬੱਚਿਆਂ ਨੂੰ ਤੁਸੀਂ ਟ੍ਰੇਨ ਕਰਨਾ ਚਾਹੁੰਦੇ ਹੋ ਜਾਂ ਉਹਨਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਹੋ, ਤੁਸੀਂ ਕੀ ਤੁਹਾਡਾ ਮੋਟਿਵ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ ਜਾਂ ਬੱਚਿਆਂ ਨੂੰ ਬਾਹਰ ਅੱਛੀ ਓਪਰਚੁਨਿਟੀ ਮਿਲਦੀ ਹੈ ਤਾਂ ਬਾਹਰ ਜਾਣ?
ਕਿ ਬੱਚੇ ਨੂੰ ਥੋੜ੍ਹਾ ਜਿਹਾ ਪੁਸ਼ ਕਰੋ ਕਿ ਵੀ ਉਹ ਆਪਦਾ ਰਸਤਾ ਆਪੇ ਬਣਾਵੇ, ਮਿਹਨਤ ਕਰੇ ਤੇ ਆਪਣੀ ਜਗ੍ਹਾ ਬਣਾਵੇ।
ਤਾਂ ਤੁਸੀਂ ਕੀ ਸਮਝਦੇ ਹੋ, ਤੁਸੀਂ ਉਹਨੂੰ ਅਪਰੋਚ ਕਰ ਰਹੇ ਹੋ, ਸਟੂਡੈਂਟਸ ਮਾਪੇ ਤੁਹਾਡੇ ਕੋਲ ਆਉਂਦੇ ਨੇ, ਜਿੰਨਾ ਵੀ ਤੁਹਾਡਾ ਐਕਸਪੀਰੀਅੰਸ ਰਿਹਾ, ਉਹਨਾਂ ਨੂੰ ਅਵੇਅਰਨੈਸ ਹੈ ਇਸ ਗੱਲ ਦੀ ਜਾਂ ਉਹ ਕਿਸ ਕਿਸਮ ਦੀਆਂ ਐਸਪੀਰੇਸ਼ਨਸ ਦੇ ਨਾਲ ਤੁਹਾਨੂੰ ਅਪਰੋਚ ਕਰਦੇ ਆ? ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਸਿੱਖ ਐਜੂਕੇਸ਼ਨ ਬਾਰੇ, ਜੋ ਵਿਦਿਆਰਥੀ ਨੇ ਜਿਹੜੇ ਕਿ ਪਲੱਸ 2 ਤੋਂ ਬਾਅਦ ਅੱਗੇ ਪੜ੍ਹਨਾ ਚਾਹੁੰਦੇ ਨੇ, ਆਰਥਿਕ ਤੌਰ ਤੇ ਕਮਜ਼ੋਰ ਨੇ, ਯੋਗ ਵਿਦਿਆਰਥੀ ਨੇ, ਮੈਰੀਟੋਰੀਅਸ ਨੇ, ਉਹਨਾਂ ਦੇ ਬਾਰੇ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਉਹਨਾਂ ਨੂੰ ਫੈਸਿਲਿਟੇਟ ਕਰਨ ਦੇ ਲਈ, ਉਹਨਾਂ ਦੀ ਸਕਾਲਰਸ਼ਿਪ ਦੇ ਲਈ, ਉਹਨਾਂ ਦੀ ਗਾਈਡੈਂਸ ਦੇ ਲਈ, ਉਸ ਰਿਗਾਰਡਿੰਗ ਦੋ ਸੰਸਥਾਵਾਂ ਨੇ, ਸਿੱਖ ਐਜੂਕੇਸ਼ਨ ਸੁਸਾਇਟੀ ਹੈ ਤੇ ਇੱਕ ਸਿੱਖ ਹਿਊਮੈਨਿਟੇਰੀਅਨ ਡਿਵੈਲਪਮੈਂਟ ਫਾਊਂਡੇਸ਼ਨ ਹੈ, US based organisation ਹੈ। ਇਹ ਦੋਨੇ ਸੰਸਥਾਵਾਂ ਜਿਹੜੀਆਂ ਨੇ ਆਪਸ ਦੇ ਵਿੱਚ ਕੋਆਰਡੀਨੇਸ਼ਨ ਦੇ ਨਾਲ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਜਿਹੜੇ ਮੈਰੀਟੋਰੀਅਸ ਜਿਹੜੇ ਸਟੂਡੈਂਟਸ ਨੇ, ਵਿਦਿਆਰਥੀ ਨੇ, ਉਹਨਾਂ ਦੇ ਲਈ ਉਹ ਫਾਈਨਾਂਸਿਸ ਮੈਨੇਜ ਕਰਦੇ ਨੇ, ਮੈਂਟਰਸ਼ਿਪ ਕਰਦੇ ਨੇ। ਤੇ ਉਹਨਾਂ ਦੇ ਸਾਡੇ ਕੋਲ ਰਿਪਰੈਜ਼ੈਂਟੇਟਿਵ ਨੇ ਗੁਰਬੀਰ ਸਿੰਘ ਜੀ ਬਰਾੜ, ਉਹ ਐਗਜ਼ੀਕਿਊਟਿਵ ਹੈੱਡ ਨੇ ਇੰਡੀਆ ਦੇ ਵਿੱਚ ਤੇ ਸਿੱਖ ਐਜੂਕੇਸ਼ਨ ਸੁਸਾਇਟੀ ਦੇ ਨਾਲ ਵੀ ਜੁੜੇ ਹੋਏ ਨੇ। ਆਪਾਂ ਉਹਨਾਂ ਤੋਂ ਸਮਝਦੇ ਹਾਂ ਕਿ ਇਹ ਸਾਰੀ ਮੋਡਸ ਆਪਰੈਂਡੀ ਕਿਵੇਂ ਹੈ, ਕੀ ਹੈ ਤੇ ਇਹਦੀ ਕੀ ਲੋੜ ਹੈ ਤੇ ਇਹ ਅੱਗੇ ਕਿਵੇਂ ਉਹਨੂੰ ਲੈ ਕੇ ਜਾਣਾ ਚਾਹੁੰਦੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਸਾਹਿਬ ਗੁਰਸ਼ਮਸ਼ੀਰ ਸਿੰਘ, ਤੁਸੀਂ ਇੰਨਾ ਸੋਹਣਾ ਸਮਾਂ ਕੱਢਦੇ ਹੋ, ਇਹਦੇ ਬਾਰੇ ਵਿਚਾਰ ਰੱਖਦੇ ਹੋ, ਇੰਨਾ ਤੁਹਾਡਾ ਚਿੰਤਨ ਹੈ ਕਿ ਕੁਝ ਆਪਾਂ ਚੇਂਜਸ ਲਿਆਈਏ, ਕੰਮ ਕਰੀਏ ਬਿਹਤਰੀ ਲਈ ਪੰਜਾਬ ਲਈ, ਤੇ thank you so much.
ਤੇ thank you ਜੀ, thanks for joining us. ਮੈਂ ਪਹਿਲਾਂ ਤਾਂ ਇਹੀ ਪੁੱਛੂੰਗਾ, ਜਿਹੜਾ ਇਹ ਸਾਰਾ ਤਰੱਦਦ ਹੈ, ਇਹਦੀ ਤੁਸੀਂ ਲੋੜ ਕਿਉਂ ਮਹਿਸੂਸ ਕੀਤੀ?
ਇਹਦੇ ਵਿੱਚ ਜੀ ਇਹ ਜਿਹੜਾ ਕਨਸੈਪਟ ਸੀਗਾ, ਇਹ ਸਾਰਾ ਜਿਹੜਾ ਸੋਚਿਆ ਕੀਤਾ ਇਹ ਸਿੱਖ ਹਿਊਮਨ ਡਿਵੈਲਪਮੈਂਟ ਫਾਊਂਡੇਸ਼ਨ ਨੇ। ਇਹ ਵਾਸ਼ਿੰਗਟਨ DC based ਇੱਕ ਆਪਣਾ ਥਿੰਕ ਟੈਂਕ ਹੈ। ਉਹਨਾਂ ਨੇ ਪਿਛਲੇ 21 ਸਾਲਾਂ ਤੋਂ ਇਹ ਮਿਹਨਤ ਕੀਤੀ ਹੈ, ਜਿਹੜੇ ਉੱਥੋਂ ਉੱਥੋਂ ਦੇ ਪ੍ਰੋਫੈਸ਼ਨਲ ਦਾਇਰਿਆਂ ਵਿੱਚ ਐਸਟੈਬਲਿਸ਼ ਸੀਗੇ, ਵਰਲਡ ਬੈਂਕ ਵਿੱਚ, IMF ਵਿੱਚ, ਫਿਰ ਉੱਥੋਂ ਜਿਹੜੀਆਂ ਆਪਣੀ ਟੈਕ ਇਸ ਵੇਲੇ ਕੰਪਿਊਟਰ ਐਨਵਾਇਰਮੈਂਟ ਵਿੱਚ ਵੱਖ-ਵੱਖ ਕੰਪਨੀਆਂ ਆ, ਉਹਨਾਂ ਵਿੱਚ ਜਿਹੜੇ ਸਿਸਕੋ ਤੇ ਹੋਰ ਅਦਾਰਿਆਂ ਵਿੱਚ ਬਹੁਤ ਹਾਈਲੀ ਪਲੇਸਡ ਸੱਜਣ ਹੈਗੇ ਨੇ। ਕਈ ਸਾਡੇ ਨਾਲ ਡਾਕਟਰਸ ਹੈਗੀਆਂ ਬੀਬੀਆਂ ਤੇ ਹੋਰ ਉਹਨਾਂ ਦਾ CPAs ਹੈਗੇ ਨੇ, ਉਹਨਾਂ ਨੇ ਇਹ ਚੀਜ਼ ਲਿਆਂਦੀ ਕਿ ਅਸੀਂ ਜਿੰਨਾ ਹੁਣ ਅਸੀਂ ਆਪਦੇ ਆਪ ਨੂੰ ਪੋਜੀਸ਼ਨ ਕੀਤਾ, ਹੁਣ ਇਸ ਟਾਈਮ ਕਿ ਵੀ ਆਪਾਂ ਸੁਸਾਇਟੀ ਨੂੰ, ਕਮਿਊਨਿਟੀ ਨੂੰ ਵਾਪਸ ਦਈਏ, ਉਹਨਾਂ ਦੀ ਬਾਂਹ ਫੜੀਏ। ਉਹ ਜੇ ਕਿਤੇ ਪਾਸੋਂ ਢਿੱਲ ਮੱਠ ਚ ਨੇ ਤੇ ਉਹਨਾਂ ਨੂੰ ਅਸੀਂ ਸਹਾਰਾ ਬਣੀਏ ਤੇ ਉਹਨਾਂ ਨਾਲ ਮੈਂਟਰਸ਼ਿਪ ਦੇ ਸਾਧਨ ਬਣਾਈਏ ਕਿ ਵੀ ਇਹਨਾਂ ਨੂੰ, ਬੱਚਿਆਂ ਨੂੰ ਵੱਧ ਤੋਂ ਵੱਧ ਇਹ ਤਰੱਕੀ ਕਰ ਸਕਣ, ਤੇ ਜੇ ਇਹਨਾਂ ਨੂੰ ਕੋਈ ਪੈਸੇ ਦੀ ਕਮੀ ਹੈ ਜਾਂ ਇਹਨਾਂ ਕੋਲੋਂ ਐਵਨਿਊਜ਼ ਅੱਖੋਂ ਓਝਲ ਹੁੰਦੇ ਆ, ਉਹ ਮੌਕਾ ਨਹੀਂ ਮਿਲਦਾ, ਉਹ ਚੀਜ਼ਾਂ ਇਹਨਾਂ ਤੱਕ ਪਹੁੰਚਾਈਏ। ਸੋ ਉਹ ਇੱਕ ਜਿਹੜੀ ਸੋਚ ਹੈ, ਉਹ ਬੇਸਿਕਲੀ ਸਿੱਖ ਹਿਊਮਨ ਡਿਵੈਲਪਮੈਂਟ ਫਾਊਂਡੇਸ਼ਨ ਦੇ ਜਿਹੜੇ ਮੈਂਬਰਸ ਨੇ, ਉਹਨਾਂ ਨੂੰ ਅਸੀਂ ਸਲੂਟ ਕਰਦੇ ਹਾਂ ਕਿ ਉਹਨਾਂ ਨੇ ਇਸ ਵਿਜ਼ਨ ਨੂੰ, ਪਹਿਲੀ ਗੱਲ 20 21 ਸਾਲ ਉਸ ਚੀਜ਼ ਨੂੰ ਮੇਨਟੇਨ ਰੱਖਣਾ, ਨਹੀਂ ਤਾਂ 2-4 ਸਾਲ ਕੰਮ ਚੱਲਦਾ, ਉਸ ਤੋਂ ਬਾਅਦ ਠੱਲ ਪੈ ਜਾਂਦੀ। ਸੋ ਉਹ ਇਹਨਾਂ ਦੀ ਬਹੁਤ ਵੱਡੀ ਸੋਚ ਹੈ। ਇਹਨਾਂ ਨੇ ਉਸ ਚੀਜ਼ ਨੂੰ ਵੱਧ ਤੋਂ ਵੱਧ ਅੱਗੇ ਵਧਾਉਂਦੇ ਗਏ, ਐਵਰੀ ਈਅਰ ਉਹਨਾਂ ਨੇ ਆਪਦੇ ਤਜਰਬਿਆਂ ਤੋਂ ਸਿੱਖਿਆ। ਸੋ ਪਿਛਲੇ ਸਾਲ ਤੋਂ ਅਸੀਂ ਸਿੱਖ ਐਜੂਕੇਸ਼ਨਲ ਸੁਸਾਇਟੀ ਚੰਡੀਗੜ੍ਹ ਨਾਲ ਅਸੀਂ ਜੁੜੇ ਹਾਂ, ਫਿਰ ਅਸੀਂ ਫਰੀਦਕੋਟ ਸੰਗਤ ਸਾਹਿਬ ਭਾਈ ਫੇਰੂ ਸਿੱਖ ਐਜੂਕੇਸ਼ਨਲ ਸੁਸਾਇਟੀ ਨਾਲ ਜੁੜੇ ਹਾਂ। ਉੱਥੇ ਅਸੀਂ ਰਲ ਕੇ ਹੁਣ ਅਸੀਂ ਕੰਮ ਕਰ ਰਹੇ ਹਾਂ ਕਿ ਵੀ ਇਸ ਚੀਜ਼ ਨੂੰ ਹੋਰ ਲਾਹੇਵੰਦ ਇਹਦੇ ਚੋਂ ਸਿੱਟੇ ਨਿਕਲਣ, ਤੇ ਜਿਹੜੇ ਸਾਡੇ ਕੋਲ ਐਡੇ ਵੱਡੇ ਮੈਂਟੋਰਸ ਬੈਠੇ ਆ, ਜਿਹੜੇ ਉਸ ਵਿਜ਼ਨ ਨੂੰ ਰੱਖਦੇ ਨੇ, ਕਿ ਉਹਨਾਂ ਨੂੰ ਅਸੀਂ ਵੀ ਪ੍ਰੋਵਾਈਡ, ਅਸੀਂ ਉਹਨਾਂ ਦੇ ਜਿਵੇਂ ਕਹਿੰਦੇ ਹੁੰਦੇ ਬੂਟਸ ਔਨ the ground, ਉਹ ਵਸੀਲਾ ਬਣਾਈਏ ਤੇ ਅਸੀਂ ਮਤਲਬ ਬੱਚੇ ਬੱਚੀਆਂ ਤੱਕ ਪਹੁੰਚ ਕਰ ਸਕੀਏ, ਤੇ ਜਿਹੜੀ ਕਿਸੇ ਦੀ ਜੇ ਕੋਈ ਰਿਜ਼ਰਵੇਸ਼ਨ ਹੈ, ਕਿਸੇ ਦੀ ਕੋਈ ਕਮੀ ਹੈ ਕਿਸੇ ਦੇ, ਉਹ ਅਸੀਂ ਉਹ ਸਾਰੇ ਦਾਇਰੇ ਨੂੰ ਐਡਰੈਸ ਕਰਦੇ ਹਾਂ ਜੀ। ਤੇ ਇਹਦੇ ਵਿੱਚ ਜਿਹੜੀ ਤੁਸੀਂ ਕਿਹਾ ਲੋੜ ਇਸ ਤਰ੍ਹਾਂ ਮਹਿਸੂਸ ਹੋਈ ਸੀ ਕਿ ਜਿਹੜੇ ਹੁਣ ਟੈਕਨੀਕਲ ਐਨਵਾਇਰਮੈਂਟ ਹੈ, ਸਪੈਸ਼ਲੀ ਜਦੋਂ ਬੱਚੇ 12ਵੀਂ ਕਰ ਲੈਂਦੇ, ਉਸ ਤੋਂ ਬਾਅਦ ਜਦੋਂ ਆਪਣੇ ਡਿਪਲੋਮਾ ਕੋਰਸਿਸ ਜਾਂ ਡਿਗਰੀ ਕੋਰਸਿਸ ਵਿੱਚ ਜਾਂਦੇ ਨੇ, ਤਾਂ ਉਹਨਾਂ ਨੂੰ ਇੱਕ ਗਾਈਡਲਾਈਨ ਦੇਣ ਦੀ ਬਹੁਤ ਜ਼ਰੂਰਤ ਹੈ, ਕਿ ਨਹੀਂ ਤਾਂ ਬੱਚੇ ਰੈਗੂਲਰ ਜਿਹਾ ਕੰਮ ਕਰ ਲੈਂਦੇ ਕਿ BCA ਕਰ ਲਿਆ ਜਾਂ ਬੇਸਿਕ ਕੋਈ ਕੋਰਸ ਕਰ ਲਿਆ। ਉਹਨਾਂ ਨੂੰ ਦੱਸਣ ਦੀ ਲੋੜ ਹੈ ਕਿ ਵੀ ਅਗਲੇ ਐਵੋਲਿਊਸ਼ਨ ਕੀ ਹੋ ਰਹੀ ਹੈ। ਸੋ ਮੇਰਾ ਇੱਕ ਮੰਨਣਾ ਹੁੰਦਾ ਕਿ ਵੀ ਜਿਹੜਾ ਆਪਣੇ ਐਜੂਕੇਸ਼ਨਲ ਐਨਵਾਇਰਮੈਂਟ ਵਿੱਚ ਜੋ ਆਪਾਂ ਕੋਰਸ ਵਰਕ ਬਣਾਉਂਦੇ ਆ, ਉਹ 5 ਸਾਲ ਦੇ ਫਰੇਮਵਰਕ ਵਿੱਚ ਡਿਫਾਈਨ ਹੋ ਰਿਹਾ ਹੁੰਦਾ ਹੈ। ਤੇ ਇੰਟਰਸਟਿੰਗਲੀ ਜੋ ਹੈ ਇਸ ਵੇਲੇ ਟੈਕਨੋਲੋਜੀ ਇਵੋਲਵ ਹੋ ਰਹੀ ਹੈ, ਉਹ ਡੇ ਟੂ ਡੇ ਬੇਸਿਸ ਤੇ ਇਵੋਲਵ ਹੋ ਰਹੀ ਹੈ।
ਬਿਲਕੁਲ ਠੀਕ।
ਸੋ there is a mismatch. ਜੇ ਉਸ ਚੀਜ਼ ਨੂੰ ਅਸੀਂ ਬੱਚੇ ਤੱਕ ਹੈਲਪ ਕਰਾਂਗੇ, ਉਹਦੀ ਕਿਸੇ ਤਰ੍ਹਾਂ ਵੀ ਪ੍ਰੋਵਾਈਡ ਉਹ ਬਹੁਤ ਜ਼ਰੂਰੀ ਹੈ, ਕਿਉਂ ਨਹੀਂ ਤਾਂ ਬੱਚਾ ਘਬਰਾ ਜਾਂਦਾ, ਓਵਰਵੈਲਮ ਹੋ ਜਾਂਦਾ, ਡਰ ਜਾਂਦਾ ਕਿ ਵੀ ਹੁਣ ਅਗਲਾ ਸਟੇਜ ਕੀ ਹੈ, ਹੁਣ ਆਪਾਂ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ, ਕਿਵੇਂ ਮੈਂ। ਸੋ ਲਾਈਕਵਾਈਜ਼ ਜਿਹੜੇ ਬੱਚਿਆਂ ਨੇ ਆਪਣੇ ਸੌਫਟ ਸਕਿੱਲਸ ਬਣਾਉਣੇ ਹੈ, ਰੈਜ਼ਿਊਮੇ ਕਿਵੇਂ ਬਣਾਉਣੇ ਹੈ, ਲਿੰਕਡਇਨ ਤੇ ਕਿਵੇਂ ਜਾਣਾ ਹੈ, ਆਪਣੇ ਕਿਹੜੇ ਅਦਾਰਿਆਂ ਨੂੰ ਅਪਰੋਚ ਕਰਨਾ ਹੈ, ਜੇ ਮੈਂ ਇੱਕ ਪਾਰਟਿਕੂਲਰ ਸਟਰੀਮ 'ਚ ਹੈ ਤੇ ਮੇਰੇ ਕੋਲ ਕਿੰਨੀ ਪਰਸੈਂਟੇਜ ਮੇਰੀ ਪਹੁੰਚ ਹੈਗੀ ਹੈ, ਜੇ ਗੁੜਗਾਉਂ 'ਚ ਕਿੰਨੀਆਂ ਪੋਜੀਸ਼ਨਸ ਹੈ ਜਾਂ ਬੈਂਗਲੌਰ 'ਚ ਕਿੰਨੀਆਂ ਪੋਜੀਸ਼ਨਸ ਹੈ, ਉਸ ਤਰ੍ਹਾਂ ਦੇ ਉਹਦੀ ਹੈਂਡ ਹੋਲਡਿੰਗ ਕਰਨੀ ਬਹੁਤ ਜ਼ਰੂਰੀ ਹੈ। ਤੇ ਪੰਜਾਬ ਦੇ ਪਿੰਡ 'ਚ ਬੈਠੇ ਜਾਂ ਹਰਿਆਣਾ ਦੇ ਪਿੰਡ 'ਚ ਬੈਠੇ, ਅਸੀਂ ਪੰਜਾਬ, ਹਰਿਆਣਾ, ਦਿੱਲੀ ਨੂੰ ਇਸ ਵੇਲੇ ਕੇਟਰ ਕਰਦੇ ਹਾਂ ਜੀ। ਸੋ ਉਹਦੇ ਵਿੱਚ ਹੈਗਾ ਕਿ ਵੀ ਉਹਨਾਂ ਤੱਕ ਅਸੀਂ ਉਹਨਾਂ 'ਚ ਇੱਕ ਐਕਸਾਈਟਮੈਂਟ ਬਣਾਈਏ ਕਿ ਉਹਨਾਂ ਲਈ ਉਹ ਰਸਤੇ, ਜਿਹੜੀਆਂ ਜਿਹੜੀਆਂ ਵਿੰਡੋਜ਼, ਜਿਹੜੀਆਂ ਪਾਕਟਸ ਅਵੇਲੇਬਲ ਨੇ, ਉਹ ਅਸੀਂ ਉਹਨਾਂ ਨੂੰ ਡਿਫਾਈਨ ਕਰਕੇ ਦਈਏ, ਉਹਨਾਂ ਦੀ ਹੈਂਡ ਹੋਲਡਿੰਗ ਕਰੀਏ, ਉਹਨਾਂ ਦੀ ਮੈਂਟਰਸ਼ਿਪ ਕਰੀਏ ਤੇ ਇੰਪਲੋਇਬਿਲਿਟੀ ਵੱਲ ਸਾਰੀ ਗੇਮ ਨੂੰ ਲੈ ਕੇ ਚੱਲੀਏ ਕਿ ਜਿੱਥੇ ਇਨੀਸ਼ੀਅਲ ਉਹਨਾਂ ਨੂੰ ਫੰਡਿੰਗ ਹੁੰਦੀ ਹੈ ਤੇ ਨਾਲ ਇਹ ਸਾਰਾ ਜਿਹੜੇ ਮੈਂਟੋਰਸ ਨਾਲ ਜੁੜ ਕੇ ਚੱਲਦੇ ਨੇ ਜੀ।
ਤਾਂ ਫਿਰ ਉਹਦੇ ਵਿੱਚ ਤੁਸੀਂ ਕ੍ਰਾਈਟੇਰੀਆ ਕੀ ਰੱਖਦੇ ਹੋ? ਜਿਹੜੇ ਬੱਚੇ ਤੁਸੀਂ ਚੂਜ਼ ਕਰਦੇ ਹੋ, ਸਿਲੈਕਟ ਕਰਦੇ ਹੋ ਸਕਾਲਰਸ਼ਿਪ ਲਈ, ਉਹਦਾ ਕੀ ਕ੍ਰਾਈਟੇਰੀਆ ਹੁੰਦਾ?
ਇਸ ਵੇਲੇ ਤਾਂ ਹੈਗਾ ਜੀ ਕਿ ਵੀ ਅਸੀਂ ਫੋਕਸ ਕਰ ਰਹੇ ਹਾਂ on needy and underserved ਚਿਲਡਰਨ, ਉਹਦੇ 'ਚ ਜਿਹੜੇ ਐਂਬੀਸ਼ੀਅਸ ਚਿਲਡਰਨ ਹੋਣ, ਜਿਹੜੇ ਕੋਈ ਆਪਦੀ ਖੁਆਇਸ਼ ਰੱਖਦੇ ਹੈ, ਤੇ ਉਹ ਘੱਟੋ ਘੱਟ 60% ਆਪਣਾ ਮੈਰਿਟ ਮੇਨਟੇਨ ਕਰ ਰਹੇ ਹੋਣ ਤੇ ਉਹਨਾਂ ਦੀ ਫੈਮਿਲੀ ਦਾ ਇਸ ਵੇਲੇ ਜੋ ਐਨੂਅਲ ਇਨਕਮ ਹੈ, ਉਹ ਅਰਾਊਂਡ 3 ਲੱਖ ਹੋਵੇ ਜੀ, ਤੇ 300,000 ਉਹਨਾਂ ਦੀ ਫੈਮਿਲੀ ਇਨਕਮ 300,000 ਰੁਪੀਸ ਹੈਗੀ ਹੈ। ਸੋ ਉਹਨਾਂ ਨੂੰ ਅਸੀਂ ਪਹਿਲੀ ਗੱਲ ਤਾਂ ਸ਼ਾਰਟਲਿਸਟ ਕਰਦੇ ਹਾਂ। ਉਦੋਂ ਉਪਰੰਤ ਉਹਨਾਂ ਲਈ ਅਸੀਂ ਡਿਜੀਟਾਈਜ਼ਡ ਫਾਰਮਸ ਬਣਾ ਦਿੱਤੇ ਹੈ ਜੀ। ਪਹਿਲਾਂ ਇਹ ਸਾਰੇ ਕੁਝ ਫਿਜ਼ੀਕਲ ਹੁੰਦਾ ਸੀ, ਉੱਥੇ ਇੱਕ ਸਪੈਸੀਫਿਕ ਸੈਂਟਰ ਤੇ ਆਉਣਾ ਪੈਂਦਾ ਸੀ, ਇੰਟਰਵਿਊਜ਼ ਕਰਨੀਆਂ ਪੈਂਦੀਆਂ ਸੀ। ਹੁਣ ਡਿਜੀਟਾਈਜ਼ਡ ਕਰ ਦਿੱਤਾ ਤਾਂ ਕਿ ਉਹਨਾਂ ਦਾ ਉਹ ਸਮਾਂ ਵੀ ਬਚੇ, ਉਹ ਆਪਣੇ ਫੋਨ ਤੋਂ, ਆਪਣੇ ਕੰਪਿਊਟਰ ਤੋਂ ਕਿਤੋਂ ਵੀ ਅਪਲਾਈ ਕਰ ਸਕਦੇ। ਸੋ ਉਹਨਾਂ ਕੋਲੋਂ ਵਸੀਲਾ ਸੌਖਾ ਹੋ ਗਿਆ ਕਿ ਜਿਹੜਾ ਬੱਚਾ ਤੰਗੀ ਚ ਹੈ ਫਾਈਨੈਂਸ਼ੀਅਲੀ, ਉਹਨੂੰ ਇਹ ਨਾ ਹੋਵੇ ਕਿ ਵੀ ਉਹਨੂੰ ਖਰਚਾ ਪੈ ਰਿਹਾ ਕਿਤੇ ਜਾਣ ਨੂੰ ਜਾਂ ਕਿਤੇ ਸਮਾਂ ਕੱਢਣਾ ਪੈਂਦਾ ਹੈ ਜਾਂ ਆਪਣੀ ਦਿਹਾੜੀ ਖਰਾਬ ਕਰਕੇ ਕਿਤੇ ਜਾਣਾ ਪੈਂਦਾ if that child is studying somewhere, ਉਹਨੂੰ ਕਿਤੇ ਪਹੁੰਚ ਹੀ ਮੁਸ਼ਕਿਲ ਹੋ ਜਾਂਦੀ। ਸੋ ਸਾਰਾ ਡਿਜੀਟਾਈਜ਼ਡ ਹੋ ਗਿਆ ਜੀ। ਡਿਜੀਟਾਈਜ਼ਡ ਉਹ ਰੈਕੋਰਡ ਆਪਣਾ ਅਪਲਾਈ ਕਰ ਸਕਦਾ ਹੈ ਕਿ ਵੀ ਉਹਨਾਂ ਦੀ ਕੀ ਕੀ ਪੈਰਾਮੀਟਰਸ ਹੈ। ਉਹਦੇ ਵਿੱਚ ਆਪਣੇ ਜਿਵੇਂ Aadhaar card details and family income details, ਉਹ ਸਾਰਾ ਦਾਇਰਾ ਸਬਮਿਟ ਕਰ ਸਕਦਾ। ਸੋ ਉਹ ਸਬਮਿਟ ਹੋ ਕੇ ਇਵੈਲੂਏਟ ਹੋ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਰੀਚ ਆਊਟ ਕਰਦੇ ਹਾਂ। ਹੁਣ ਸਾਡੇ ਕੋਲ ਇਸ ਵੇਲੇ ਚੱਲ ਰਿਹਾ ਜਿਹੜਾ ਸਕੇਜੂਲ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਜਿੰਨਾ ਜਿਹੜੇ ਬੱਚੇ ਸ਼ਾਰਟ ਲਿਸਟ ਹੋਏ ਆ, ਉਹਨਾਂ ਨਾਲ ਫੋਲੋ ਅਪ ਕੀਤਾ ਜਾ ਰਿਹਾ ਤੇ ਫਿਰ ਸਬਸੀਕੁਐਂਟਲੀ ਉਹਨਾਂ ਨੂੰ ਸਕਾਲਰਸ਼ਿਪਸ ਇਸ਼ੂ
ਤੇ ਫਿਰ ਤੁਸੀਂ ਇਹਨਾਂ ਨੂੰ ਇੰਟਰਵਿਊਜ਼ ਵੀ ਕਰਦੇ ਹੋ ਪਹਿਲਾਂ ਕੋਈ?
ਇਹਨਾਂ ਦਾ ਅਸੀਂ ਇਸ ਵੇਲੇ ਕੀ ਕੀਤਾ ਹੈ ਕਿ ਵੀ ਅਸੀਂ ਪੰਜਾਬ, ਹਰਿਆਣਾ ਤੇ ਦਿੱਲੀ ਦੀਆਂ ਕੁਝ ਜਿਹੜੀਆਂ ਇੰਸਟੀਟਿਊਸ਼ਨਸ ਹੈ, ਉਹਨਾਂ ਨਾਲ ਸਿੱਧੀ ਅਸੀਂ ਰਾਬਤਾ ਬਣਾ ਲਿਆ। ਸੋ ਉਹਦੇ ਨਾਲ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਫਿਰ ਖਾਲਸਾ ਕਾਲਜ, ਖਾਲਸਾ ਯੂਨੀਵਰਸਿਟੀ, ਫਿਰ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ, ਆਦੇਸ਼ ਯੂਨੀਵਰਸਿਟੀ ਤੇ ਲਾਈਕਵਾਈਜ਼ ਆਪਣੇ ਜਿਹੜੇ ਮਸਤੂਆਣਾ ਸਾਹਿਬ ਅਕਾਲ ਇੰਸਟੀਟਿਊਸ਼ਨਸ ਹੈਗੀਆਂ ਜੀ। ਇਹ ਕਈ ਸਾਰੇ ਅਦਾਰਿਆਂ ਨਾਲ ਸਾਡਾ ਸਿੱਧਾ ਰਾਬਤਾ ਹੋਇਆ ਹੈ। ਤੇ ਫਿਰ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਹੈ ਜੀ ਸ੍ਰੀ ਅਨੰਦਪੁਰ ਸਾਹਿਬ। ਇਸ ਤਰ੍ਹਾਂ ਸਾਰੀਆਂ ਇੰਸਟੀਟਿਊਸ਼ਨਸ ਦੇ ਨੋਡਲ ਆਫਸਰਸ ਬਣ ਗਏ। ਉਹਨਾਂ ਨੇ ਸਾਨੂੰ ਇੱਕ ਸਕਾਲਰਸ਼ਿਪ ਕਮੇਟੀਆਂ ਦੇ ਦਿੱਤੀਆਂ, ਤੋ ਕਮੇਟੀਆਂ ਨਾਲ ਗੱਲ ਕਰਨੀ ਸੌਖੀ ਹੈ। ਉਹ ਫਿਰ they vouch for the credentials of the children. ਉਹ ਦੱਸਦੇ, ਦੇ ਮੇਕ ਸ਼ੋਰ ਕਿ ਬੱਚਾ ਜੀ ਅਟੈਂਡੈਂਸ ਪੂਰੀ ਰੱਖ ਰਿਹਾ ਹੈ, ਬੱਚੇ ਦੇ ਰੀਪੀਅਰਸ ਨਹੀਂ ਆ ਰਹੀਆਂ, ਬੱਚੇ ਨੂੰ ਕਿਸੇ ਦੀ ਉਸ ਤਰ੍ਹਾਂ ਦੀ ਇਸ਼ੂਜ਼ ਨਹੀਂ ਆ ਰਹੀਆਂ। ਸੋ ਨੋਡਲ ਅਫਸਰ ਸਾਨੂੰ ਫਿਰ ਰਾਬਤਾ ਸਾਡੇ ਨਾਲ ਰੱਖਦੇ ਆ, ਸਾਨੂੰ ਉਨੀ ਡੀਟੇਲ ਸਾਰੀ ਅਸੀਂ ਮੇਨਟੇਨ ਕਰਦੇ ਹਾਂ। ਕਿਸੇ ਬੱਚੇ ਨਾਲ ਜੇ ਸਾਨੂੰ ਸਿੱਧੀ ਗੱਲ ਕਰਨੀ ਪੈਂਦੀ ਹੈ, ਕੋਈ ਕਿਸੇ ਤਰ੍ਹਾਂ ਦੀ ਹੈਲਪ ਪ੍ਰੋਵਾਈਡ ਕਰਨੀ ਵੀ that point, ਕਿ ਲੋਟ ਆਫ ਟਾਈਮਸ ਤੁਸੀਂ ਸਿਰਫ ਗੱਲ ਹੀ ਕਰਨਾ ਚਾਹੁੰਦੇ ਹੋ ਕਿ ਹਾਂ, ਸਾਡਾ ਕੋਈ ਵਾਲੀ ਹੈ, ਕੋਈ ਗੱਲ ਸੁਣ ਰਿਹਾ ਹੈ, ਸਾਨੂੰ ਗਾਈਡ ਕਰ ਰਿਹਾ। ਉਹ ਅਸੀਂ ਇਸ ਸਟੇਜ ਤੇ ਉਹਨਾਂ ਨੂੰ ਨਰਚਰ ਕਰਦੇ ਹਾਂ। ਤੇ ਮੂਵਿੰਗ ਫਾਰਵਰਡ ਅਸੀਂ ਹੁਣ ਜਿਹੜੀਆਂ ਉਹਨਾਂ ਦੀ ਮੈਂਟਰਸ਼ਿਪ ਵਾਲੀਆਂ ਜਿਹੜੀ ਆਪਾਂ ਜ਼ਿਕਰ ਕੀਤਾ ਸੀ, once they are on board, ਫਿਰ ਸਾਡੇ ਉਹਨਾਂ ਨਾਲ ਸੈਸ਼ਨਸ ਚੱਲਣਗੇ ਜਿੱਥੇ ਬਾਹਰ ਬੈਠੇ ਸੱਜਣ ਇੱਥੋਂ ਵਾਲੇ ਉਹ ਉਹਨਾਂ ਨਾਲ ਮੈਂਟਰਸ਼ਿਪ ਜਿਹੜੀਆਂ ਜ਼ੂਮ ਕਾਲਸ ਤੇ ਇੰਟਰੈਕਟ ਕਰ ਸਕਦੇ, ਉਹਨਾਂ ਨੂੰ ਗਾਈਡ ਕਰ ਸਕਦੇ ਜਿਹਨਾਂ ਦੇ ਇਸ਼ੂਜ਼ ਆਉਂਦੀਆਂ। ਲਾਈਕਵਾਈਜ਼ ਲੋਕਲ ਇੰਡਸਟਰੀ ਨਾਲ, ਜਿਹੜੀ ਇੱਥੋਂ ਦੀ ਇੰਡਸਟਰੀ ਹੈ, ਗੁੜਗਾਉਂ ਦੀ ਇੰਡਸਟਰੀ ਹੈ, ਬੈਂਗਲੌਰ ਹੈ, ਹਾਈਦਰਾਬਾਦ ਹੈ, ਉਹਨਾਂ ਨਾਲ ਅਸੀਂ ਹੁਣ ਟਾਈ ਅਪ ਕਰ ਰਹੇ ਹਾਂ ਤੇ ਉਹ ਬੱਚਿਆਂ ਨੂੰ ਫਿਰ ਅਸੀਂ ਹੁਣ ਅਗਲੇ ਸਟੇਜ ਵਿੱਚ ਉਹਨਾਂ ਨੂੰ ਨਰਚਰ ਕਰਦੇ ਅੱਗੇ ਚੱਲਾਂਗੇ ਜੀ।
ਤਾਂ ਤੁਸੀਂ ਇਹ ਕਦੋਂ ਨਿਕਲਦਾ ਹੈ, ਮਤਲਬ ਕਿ ਸਾਲ ਦੇ ਕਿਹੜੇ ਮਹੀਨੇ ਦੇ ਵਿੱਚ ਤੁਸੀਂ ਇਹ ਕੱਢਦੇ ਹੋ ਕਿ ਬੱਚਿਆਂ
ਇਹ ਸਾਡਾ ਜੁਲਾਈ ਵਿੱਚ ਹੁੰਦਾ ਜੀ। ਤੇ ਹੁਣ ਅਸੀਂ ਪਿਛਲਾ ਜਿਹੜਾ ਸੈਸ਼ਨ ਕੀਤਾ ਸੀ ਜੁਲਾਈ ਵਿੱਚ, ਜਿਵੇਂ ਜਿਵੇਂ ਐਡਮਿਸ਼ਨਸ ਹੋਈਆਂ ਸੀ, ਤੇ ਉਹਦੇ ਵਿੱਚ ਪਹਿਲਾਂ ਤਾਂ ਫਿਰ ਜਦੋਂ ਬੱਚੇ ਅਪਲਾਈ ਕਰਦੇ ਆ ਤੇ ਜਦੋਂ ਯੂਨੀਵਰਸਿਟੀਜ਼ ਵਿੱਚ, ਕਾਲਜਸ ਵਿੱਚ ਉਹ ਪੱਕੇ ਹੋ ਜਾਂਦੇ ਆ, ਤਾਂ ਉੱਥੋਂ ਫਿਰ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਪਿਕ ਕਰਦੇ ਆ ਤੇ ਫਿਰ ਉਹ ਬੱਚੇ ਸਾਰੇ ਪ੍ਰੋਸੈਸ ਵਿੱਚ ਆਉਣਾ ਸ਼ੁਰੂ ਹੋ ਜਾਂਦੇ, ਕਿਉਂਕਿ ਆਈਡੀਆ ਇਸ ਕਿ ਵੀ ਉਹ ਨੋਡਲ ਆਫਿਸਰਸ ਦੇ ਨਾਲ ਟਾਈ ਅਪ ਕਰਕੇ ਤੇ ਉਸ ਪ੍ਰੋਸੈਸ ਵਿੱਚ ਆਉਣ। ਤੇ ਕਿਉਂਕਿ this is not just pocket money, ਇਹ this is taking care of your tuition fees. ਤੋ ਆਈਡੀਆ ਇਸ ਕਿ ਬੱਚਾ ਪੈਸਾ ਜ਼ਾਇਆ ਨਾ ਕਰੇ, ਕਿ ਪੈਸੇ ਨੂੰ ਸਹੀ ਸਿਰੇ ਲਗਾਵੇ, because ਜਿਹੜੇ ਦਾਨੀ ਸੱਜਣਾ ਨੇ ਇਹ ਪੈਸਾ ਭੇਜਿਆ ਹੈ ਤੇ ਉਹਨਾਂ ਦੀ ਦਸਵੰਧ ਹੈ, ਤੇ ਅਸੀਂ ਉਹਨਾਂ ਨੂੰ ਵੀ ਆਨਸਰੇਬਲ ਹੈ ਕਿ ਵੀ ਜਿਹੜਾ ਪੈਸਾ ਉਹ ਕਿਸ ਸਿਰੇ ਲੱਗ ਰਿਹਾ, ਕਿੱਥੇ ਪਹੁੰਚ ਰਿਹਾ।
ਪਾਰਟਿਕੂਲਰ ਪਰਪਸ
ਸੋ ਕੱਲੇ ਕੱਲੇ ਬੱਚੇ ਤੇ ਬੱਚੀਆਂ ਦਾ ਅਸੀਂ ਫੋਲੋ ਅਪ ਰੱਖਦੇ ਹਾਂ, ਉਹਨਾਂ ਦੇ ਅਸੀਂ ਡਾਕੂਮੈਂਟੇਸ਼ਨ ਪੂਰੀ ਰੱਖਦੇ ਹਾਂ, ਉਹਨਾਂ ਦੀ ਇੱਥੋਂ ਤੱਕ ਕਿ ਅਸੀਂ ਇੰਟਰਵਿਊਜ਼ ਕਰਦੇ ਹਾਂ, ਉਹਨਾਂ ਦੀ ਐਸਪੀਰੇਸ਼ਨਸ ਪੁੱਛਦੇ ਹਾਂ ਕਿ ਤਾਂ ਕਿ ਉਹਨਾਂ ਦੀਆਂ ਲਾਈਫ ਸਾਡੇ ਕੋਲ ਇੱਕ ਡੇਟਾਬੇਸ ਬਣ ਜੇ। ਸੋ ਐਵਰੀ ਫਿਊ ਮੰਥਸ ਅਸੀਂ ਉਹਨਾਂ ਨਾਲ ਫੋਲੋ ਅਪ ਰੱਖਾਂਗੇ ਕਿ ਹਾਂ ਬੱਚਿਓ, ਤੁਸੀਂ ਇੱਥੇ ਚੱਲੇ ਸੀ, ਹੁਣ ਤੁਸੀਂ ਕਿਸ ਨਜ਼ਰੀਏ ਨਾਲ ਅੱਗੇ ਜਾ ਰਹੇ ਹੋ, ਕੀ ਕੀ ਚੀਜ਼ਾਂ ਤੁਸੀਂ ਤਿਆਰ ਕਰ ਆਪਣੇ ਰੈਜ਼ਿਊਮੇ ਤੇ ਕੰਮ ਕਰਨਾ ਸ਼ੁਰੂ ਕੀਤਾ ਹੈ, ਨਾਲ ਲੱਗਦੇ ਤੁਸੀਂ ਆਪਦੀ ਆਪਦੀ ਇੰਡਸਟਰੀ ਨੂੰ ਫੋਲੋ ਅਪ ਕਰ ਰਹੇ ਹੋ, ਸਮਝ ਰਹੇ ਹੋ ਕਿ ਤੁਹਾਡੇ ਅੱਗੇ ਐਵਨਿਊਜ਼ ਕੀ ਬਣਦੇ ਨੇ, ਕਿ ਆਪਾਂ ਤੁਹਾਨੂੰ ਕਿਸ ਤਰ੍ਹਾਂ ਆਪਾਂ ਹੈਲਪ ਕਰ ਸਕਦੇ ਹਾਂ। ਇਸੇ ਚੀਜ਼ 'ਚ ਅਸੀਂ ਅੱਗੇ ਚੱਲਦੇ ਹੋਏ ਜਿਹੜਾ ਐਲੂਮਨਾਈ ਨੈਟਵਰਕ ਉਹਨੂੰ ਬੋਲਸਟਰ ਕਰਾਂਗੇ ਤਾਂ ਕਿ ਐਲੂਮਨਾਈ ਨੈਟਵਰਕ ਇੰਨਾ ਅੱਛਾ ਬਣ ਜਾਏ ਕਿ ਬੱਚਿਆਂ ਨੂੰ ਅੱਗੇ ਰਸਤੇ ਬਣ ਜਾਣ, ਕਿ ਜੇ ਕੋਈ ਮੈਡੀਕਲ ਫੀਲਡ 'ਚ ਕਰ ਰਿਹਾ ਤਾਂ ਉਹਨੂੰ ਇਮੀਡੀਏਟਲੀ ਉਹਨੂੰ ਪਤਾ ਹੋਵੇ ਕਿ ਮੇਰੇ ਕੋਲ ਆਹ ਅਗਲੇ 15 16 ਡਿਫਰੈਂਟ ਟੀਚੇ ਨੇ ਜਿਹਨਾਂ ਨੂੰ ਮੈਂ ਟੈਪ ਕਰ ਸਕਦਾ। ਸੋ ਉਹ ਚੱਲਦੇ ਚੱਲਦੇ ਇੱਕ ਤਾਂ ਤੁਹਾਨੂੰ ਸੈਂਸ ਆਫ ਅਚੀਵਮੈਂਟ ਹੁੰਦੀ ਹੈ ਕਿ ਵੀ ਹੌਲੀ ਹੌਲੀ ਆਪਾਂ ਜਿਹੜੀਆਂ ਉਹ ਪੌੜੀਆਂ ਚੜ੍ਹਦੇ ਹਾਂ। ਤੇ ਉਹ ਜਿਵੇਂ ਮੈਂ ਸਰਦਾਰ ਜਸਵੰਤ ਸਿੰਘ ਨੇਕੀ ਬਹੁਤ ਸੋਹਣੀ ਗੱਲ ਕਹਿੰਦੇ ਹੁੰਦੇ ਸੀ ਕਿ ਵੀ ਪੌੜੀਆਂ ਚੜ੍ਹਦਿਆਂ ਚੜ੍ਹਦਿਆਂ ਚੜ੍ਹੀ ਦੀਆਂ ਨੇ ਤੇ ਜੋ ਕੌਮਾਂ ਬਣਦਿਆਂ ਬਣਦਿਆਂ ਬਣੀਦੀਆਂ ਨੇ, ਕਿ ਵੀ ਇਹ ਕੋਈ ਸਿੰਪਲ ਐਫਰਟ ਤਾਂ ਹੈ ਨਹੀਂ, ਇਹ it's a long term plan. ਤੇ ਉਹਦੇ ਚ ਅਸੀਂ ਬਹੁਤ ਸਾਰੀਆਂ ਜਿਹੜੀਆਂ ਆਪਣੇ ਸੰਸਥਾਵਾਂ ਨੇ, ਬਹੁਤ ਸੱਜਣ ਨੇ ਜਿਹੜੇ ਬਾਹਰ ਬੈਠੇ ਨੇ, ਇੱਥੇ ਬੈਠੇ ਨੇ, ਜਿਹੜੇ ਬਹੁਤ ਸੋਹਣੇ ਉਪਰਾਲੇ ਕਰ ਰਹੇ। ਸਾਡੀ ਕੋਸ਼ਿਸ਼ ਹੈ ਕਿ ਵੀ ਸਾਰਿਆਂ ਨੂੰ ਇਕੱਠਿਆਂ ਕਰਕੇ ਤੇ ਉਹ ਇੱਕ ਦੂਜੇ ਦੀ ਸਟਰੈਂਥਸ ਨੂੰ ਅਸੀਂ ਜਿੰਨਾ ਯੂਟਿਲਾਈਜ਼ ਕਰ ਸਕਦੇ ਹਾਂ, ਉਸ ਲਾਹੇਵੰਦ ਆਪਾਂ ਰਿਜ਼ਲਟ ਕੱਢ ਸਕਦੇ ਹਾਂ।
ਜੀ, ਤਾਂ ਤੁਸੀਂ ਕੀ ਸਮਝਦੇ ਹੋ, ਤੁਸੀਂ ਹੁਣ ਅਪਰੋਚ ਕਰ ਰਹੇ ਹੋ ਸਟੂਡੈਂਟਸ, ਮਾਪੇ ਤੁਹਾਡੇ ਕੋਲ ਆਉਂਦੇ ਨੇ, ਜਿੰਨਾ ਵੀ ਤੁਹਾਡਾ ਐਕਸਪੀਰੀਅੰਸ ਰਿਹਾ, ਉਹਨਾਂ ਨੂੰ ਅਵੇਅਰਨੈਸ ਹੈ ਇਸ ਗੱਲ ਦੀ ਜਾਂ ਉਹ ਕਿਸ ਕਿਸਮ ਦੀਆਂ ਐਸਪੀਰੇਸ਼ਨਸ ਦੇ ਨਾਲ ਤੁਹਾਨੂੰ ਅਪਰੋਚ ਕਰਦੇ ਆ?
ਕਾਫੀ ਬੱਚੇ ਤਾਂ ਜੀ ਬਹੁਤ ਪੋਜ਼ਿਟਿਵ ਰਿਸਪੌਂਡ ਕਰਦੇ ਆ। ਕੁਝ ਆਪਣੇ ਸਰਟਨ ਸੈਗਮੈਂਟ ਹੈ ਕਿ ਵੀ ਜਦੋਂ ਅਸੀਂ ਦੇਖ ਰਹੇ ਹਾਂ ਕਿ ਵੀ ਬੱਚਿਆਂ ਨੂੰ ਜਦੋਂ ਥੋੜ੍ਹੀ ਜਿਹੀ ਸੌਖ ਹੋਵੇ, ਉਹ ਆਪਣੀ ਜਿਹੜੀ ਸਾਡਾ ਇੱਕ ਪੁਆਇੰਟ ਆਫ ਕੌਸ਼ਨ ਹੈ ਜੋ ਅਸੀਂ ਆਪਦੇ ਤਜਰਬੇ ਤੋਂ ਸਿੱਖੇ ਕਿ ਵੀ ਉਹ ਬੱਚੇ ਅੱਗੇ ਵੱਧ ਕੇ ਐਕਸਪਲੋਇਟ ਨਹੀਂ ਕਰਦੇ ਕਿ ਜੋ ਜੋ ਸਕਾਲਰਸ਼ਿਪਸ ਅਵੇਲੇਬਲ ਨੇ ਮਾਰਕੀਟ 'ਚ, ਕਿ ਇੱਕ ਪੁਆਇੰਟ ਜਿਹਤੇ ਆ ਕੇ ਉਹਨਾਂ ਦੇ ਕੋਈ ਨਹੀਂ, ਪੇਰੈਂਟਸ ਨੇ ਪੈਸੇ ਦੇ ਹੀ ਦੇਣੇ। ਇਹ ਆਪਾਂ ਨੂੰ ਥੋੜ੍ਹਾ ਜਿਹਾ ਬਦਲਾਵ ਪੇਰੈਂਟਿੰਗ 'ਚ ਵੀ ਲਿਆਉਣ ਦੀ ਲੋੜ ਹੈ ਕਿ ਬੱਚੇ ਨੂੰ ਥੋੜ੍ਹਾ ਜਿਹਾ ਪੁਸ਼ ਕਰੋ ਕਿ ਵੀ ਉਹ ਆਪਦਾ ਰਸਤਾ ਆਪੇ ਬਣਾਵੇ, ਮਿਹਨਤ ਕਰੇ ਤੇ ਆਪਣੀ ਜਗ੍ਹਾ ਬਣਾਵੇ, ਤੇ ਉਹਦੇ 'ਚ ਇੱਕ ਸੈਂਸ ਆਫ ਅਚੀਵਮੈਂਟ ਤੇ ਉਹ ਜਿਹੜੀ ਉਹਨੂੰ ਆਪਾਂ ਸਹੀ ਮਾਇਨੇ 'ਚ ਚੜ੍ਹਦੀ ਕਲਾ ਕਹਿੰਦੇ, ਉਹ ਬੱਚੇ ਬੱਚੀ 'ਚ ਆਟੋਮੈਟਿਕਲੀ ਆਉਂਦੀ ਹੈ ਕਿ ਵੀ ਆਹ ਵੀ ਮੈਂ ਆਪਣਾ ਰਸਤਾ ਆਪੇ ਬਣਾਇਆ, ਆਹ ਵੀ ਰਿਸਰਚ ਕਰਕੇ ਮੈਂ ਰਾਹ ਬਣਾਇਆ, ਮੈਂ ਲੋਕਾਂ ਨੂੰ ਪੁੱਛਿਆ ਕਿ ਹੁਣ ਮੈਂ ਕੀ ਕਰਾਂ, ਕਿਵੇਂ ਅੱਗੇ ਜਾਵਾਂ। ਕਿ ਵੀ ਜੇ ਉਹ ਥੋੜ੍ਹਾ ਜਿਹਾ ਲੈਥਾਰਜੀ ਸੈੱਟ ਕਰ ਜੇ ਜਾਂ ਤੁਹਾਡੇ 'ਚੋਂ ਤੁਸੀਂ ਸੁਸਤ ਹੋ ਜਾਓ, ਉਹਦੇ 'ਚ ਨੁਕਸਾਨ ਹੁੰਦਾ।
ਤੇ ਇਹਦੇ ਵਿੱਚ ਸਕਸੈਸ ਸਟੋਰੀਜ਼, ਹੁਣ 20 ਕੁ ਸਾਲ ਹੋ ਗਏ ਆ ਇਸ ਪ੍ਰੋਸੈਸ ਨੂੰ ਚੱਲਦਿਆਂ ਨੂੰ, ਤਾਂ ਸਕਸੈਸ ਸਟੋਰੀਜ਼ ਜਿਹੜੇ ਬੱਚੇ ਪਲੇਸ ਹੋਏ ਨੇ ਇਹਨਾਂ ਸਕਾਲਰਸ਼ਿਪਸ 'ਚ, ਐਜੂਕੇਸ਼ਨ ਲੈਣ ਤੋਂ ਬਾਅਦ ਆਪਣੇ ਆਪਣੇ ਪ੍ਰੋਫੈਸ਼ਨਲ ਫੀਲਡ 'ਚ ਕੰਮ ਕਰ ਰਹੇ?
ਉਹ ਬਹੁਤ ਅੱਛੀ ਹੈ ਜੀ, ਬਹੁਤ, ਮਤਲਬ ਤੁਸੀਂ ਯੂਡ ਬੀ ਸਰਪ੍ਰਾਈਜ਼ਡ, ਜਿਹੜੇ ਬਿਲਕੁਲ ਆਪਣੇ ਪਿੰਡਾਂ ਦੇ ਦਾਇਰੇ 'ਚੋਂ ਉੱਠ ਕੇ ਬੱਚੇ ਬਹੁਤ ਵੱਡੀ ਵੱਡੀ ਕੰਪਨੀਆਂ 'ਚ ਕੰਮ ਕਰ ਰਹੇ ਹੈ। ਐਂਡ ਜਿਹੜਾ ਮਜ਼ੇ ਵਾਲੀ ਗੱਲ ਹੈ ਕਿ ਉਹ ਸਾਰਿਆਂ ਦੀ ਤਾਂਘ ਹੈ। ਹੁਣ ਜਿਵੇਂ ਅਸੀਂ ਅਗਲੇ ਕੰਮ ਕਰਦੇ ਹਾਂ ਕਿ ਅਸੀਂ ਉਹਨਾਂ ਤੇ ਹੀ ਲੀਨ ਕਰਦੇ ਹਾਂ, ਉਹਨਾਂ ਤੋਂ ਅਸੀਂ ਆਸਰਾ ਲੈਂਦੇ ਹਾਂ ਕਿ ਵੀ ਜਿਹੜਾ ਅਗਲਾ ਸਟੇਜ ਹੈ, ਜਦੋਂ ਫੰਡਿੰਗ ਆਉਣੀ ਹੈ ਤੇ ਉਹਨਾਂ ਸੱਜਣਾ ਕਰਕੇ ਸਾਨੂੰ ਫੰਡਿੰਗ ਆ ਰਹੀ ਹੈ। ਤੇ ਜਿਹੜਾ ਐਨੂਅਲ ਲੈਵਲ ਤੇ ਸਾਡੇ ਕੋਲ ਜਦੋਂ ਅਸੀਂ ਉਹਨਾਂ ਕਾਰਪਸ ਬਣਦਾ ਹੈ, ਜਦੋਂ ਅਸੀਂ ਅਗਲੇ ਸਟੇਜਸ ਕਰਦੇ ਹਾਂ, ਸਾਨੂੰ ਅਗਲੇ 10 ਸਾਲ 15 ਸਾਲ ਦੀ ਵਿੰਡੋ ਦਿਖਦੀ ਹੈ ਕਿ ਵੀ ਉਹੀ ਨੈਟਵਰਕ ਫਿਰ ਤੁਹਾਨੂੰ ਸਪੋਰਟ ਕਰਦਾ ਤੇ ਉਹੀ ਨੈਟਵਰਕ ਤੇ ਸਭ ਤੋਂ ਜ਼ਿਆਦਾ ਰਿਜ਼ਲਟ ਹੁੰਦਾ, because ਉਹਨਾਂ ਨੇ ਪਰਸਨਲੀ ਉਸ ਚੀਜ਼ ਨੂੰ ਐਕਸਪੀਰੀਅੰਸ ਕੀਤਾ ਕਿ ਅਸੀਂ ਜੇ ਉਹ ਸਾਨੂੰ ਉਸ ਮੌਕੇ ਤੇ ਆ ਸਟਿਮੂਲਸ ਨਾ ਮਿਲਿਆ ਹੁੰਦਾ, ਮੌਕਾ ਨਾ ਮਿਲਿਆ ਹੁੰਦਾ, ਤੇ ਅਸੀਂ ਪਿਛਾਂਹ ਰਹਿ ਜਾਣਾ ਸੀ।
ਤਾਂ ਤੁਸੀਂ ਸਮਝਦੇ ਹੋ ਜਿੱਦਾਂ ਹੁਣ ਨਵੇਂ-ਨਵੇਂ ਚੇਂਜਸ ਹੋ ਰਹੇ ਆ, ਟੈਕਨੋਲੋਜੀਕਲ ਵਰਲਡ ਆ ਚੁੱਕਿਆ, ਬਹੁਤ ਤੇਜ਼ੀ ਨਾਲ ਚੀਜ਼ਾਂ ਬਦਲ ਰਹੀਆਂ ਨੇ, ਪਰ ਜਿਹੜੇ ਸਾਡੇ ਐਜੂਕੇਸ਼ਨ ਸਿਸਟਮ ਆ ਉਹ ਸਟੇਟ ਸਪੈਸੀਫਿਕ ਵੀ ਹੁੰਦੇ ਆ ਜਾਂ ਉਹ ਨੇਸ਼ਨ ਸਪੈਸੀਫਿਕ ਵੀ ਹੁੰਦੇ ਆ, ਤਾਂ ਉਹਦੇ ਵਿੱਚ ਜਿਹੜੀਆਂ ਇਹ ਗਲੋਬਲ ਹੈ ਸਾਰਾ ਸਿਸਟਮ ਹੁਣ ਤਾਂ, ਜਿਹੜਾ ਵੀ EMPLOYABILITY ਦਾ ਜਾਂ ਟੈਕਨੋਲੋਜੀਕਲ ਐਡਵਾਂਸਮੈਂਟ ਦਾ, ਉਹਦੇ ਵਿੱਚ ਫਿਰ ਤੁਸੀਂ ਬੱਚਿਆਂ ਨੂੰ ਇਕਵਿਪਡ ਕਰਨ ਦੇ ਮਾਮਲੇ 'ਚ ਕਿ ਉਹ ਗਲੋਬਲ ਜਿਹੜੀਆਂ EMPLOYABILITY ਦੀਆਂ ਪੋਸਿਬਿਲਿਟੀਜ਼ ਨੇ ਉਹਨੂੰ ਐਕਸਪਲੋਇਟ ਕਰ ਸਕਣ, ਉਹਦੇ ਲਈ ਫਿਰ ਤੁਸੀਂ ਕੀ ਇਨਸ਼ੋਰ ਕਰਦੇ ਹੋ?
ਉਹਦੇ 'ਚ ਇੱਕ ਬਹੁਤ ਵੱਡਾ ਫੈਕਟਰ ਤਾਂ ਆ ਜਾਂਦਾ ਕਿ ਤੁਸੀਂ ਜਿਸ ਵੀ ਸਟਰੀਮ 'ਚ ਹੋ, ਤੁਹਾਡੇ ਸੌਫਟ ਸਕਿੱਲਸ ਡਿਵੈਲਪ ਚਾਹੀਦੇ। ਤੁਸੀਂ ਆਪਣੇ ਆਪ ਨੂੰ ਕਿਵੇਂ ਪ੍ਰੈਜ਼ੈਂਟ ਕਰਦੇ ਹੋ, ਤੁਸੀਂ ਕਿਵੇਂ ਗੱਲ ਕਰਦੇ ਹੋ, ਕਿਵੇਂ ਆਪਣੇ ਬਾਰੇ ਲਿਖਦੇ ਹੋ। ਜਿਵੇਂ ਆ ਬਾਹਰ ਐਸੇ ਰਾਈਟਿੰਗ ਬਹੁਤ ਵੱਡੀ ਚੀਜ਼ ਹੈ, ਆਪਣੇ ਇੱਥੇ ਬਹੁਤੇ ਬੱਚੇ ਉਹਦੇ ਲਈ ਇਕਵਿਪ ਨਹੀਂ ਹੁੰਦੇ। ਆਪਣੇ ਬੱਚਿਆਂ ਨੂੰ ਕਹਿ ਦਿਓ ਕਿ ਆਪਦੇ ਬਾਬਤ ਚਾਰ ਗੱਲਾਂ ਲਿਖ ਦਿਓ, ਉਹ ਕਹਿੰਦੇ ਥੋੜ੍ਹੇ ਜਿਹੇ they are lost, ਉਹ ਉੱਥੇ ਭਮੱਤਰ ਜਾਂਦੇ ਕਿ ਵੀ ਇਹ ਕਿਵੇਂ ਕਰਨਾ ਹੈ, ਇਹਦੇ ਆਪਦੇ ਬਾਰੇ ਕੀ ਲਿਖੀਏ। ਜਦ ਕਿ you should be ready ਕਿ ਵੀ ਮੇਰੀਆਂ ਰੀਝਾਂ ਕੀ ਹੈ, ਮੈਂ ਅੱਗੇ ਕੀ ਕਰਨਾ ਚਾਹੁੰਦਾ ਹਾਂ, ਮੇਰੀ ਸੋਚ ਕੀ ਹੈ, ਮੈਨੂੰ ਲਿਮਿਟੇਸ਼ਨਸ ਕੀ ਹੈ, ਮੇਰੀ ਆਪਦੇ ਬਾਰੇ ਜਿਹੜਾ ਮੈਂ ਇਨਵੈਸਟ ਕੀਤਾ, ਆਪਦੇ ਤੇ ਕੰਮ ਕੀਤਾ, ਉਹ ਮੈਂ ਕੀ ਕੀ ਕੀਤਾ। ਸੋ ਸਾਨੂੰ ਉਨੀ ਕੁਆਲੀਫਿਕੇਸ਼ਨ ਚਾਹੀਦੀ, ਜਾਂ ਮੈਂ ਕੀ ਬੁੱਕਸ ਪੜ੍ਹ ਰਿਹਾ ਜਾਂ ਪੜ੍ਹ ਰਹੀ ਹਾਂ, ਕਿ ਤੁਹਾਡੇ ਕੋਲ ਉਹ ਤੁਹਾਡੇ ਕੋਲ ਇੱਕ ਦਿਮਾਗ 'ਚ ਹੋਣਾ ਚਾਹੀਦਾ ਕਿ you should be ready for that. So ਉਹ ਸਾਰਾ ਇੱਕ ਸੌਫਟ ਸਕਿੱਲ ਡਿਵੈਲਪਮੈਂਟ ਬਾਰੇ ਗੱਲ ਆ ਜਾਂਦੀ ਹੈ ਕਿ ਤੁਹਾਨੂੰ ਆਪਦੇ ਆਪ ਨੂੰ ਮਾਰਕੀਟ ਪਲੇਸ 'ਚ ਪਿਚ ਕਰਨਾ ਪੈਣਾ। ਜੇ ਤੁਸੀਂ ਆਪਣੇ ਆਪ ਨੂੰ ਠੀਕ ਤਰ੍ਹਾਂ ਪਿਚ ਨਹੀਂ ਕੀਤਾ ਤਾਂ ਬਹੁਤ ਸਾਰੇ ਇਸ ਵੇਲੇ ਕੰਪੀਟੀਸ਼ਨ ਹੈ ਤੇ ਤੁਹਾਨੂੰ ਕਿਸੇ ਨੇ ਨੋਟਿਸ ਨਹੀਂ ਕਰਨਾ। ਸੋ ਅਸੀਂ ਸਾਡਾ ਨਾਲ ਜਿਹੜੀ ਮੈਂਟਰਸ਼ਿਪ ਦੇ ਨਾਲ ਨਾਲ ਇੱਕ ਇਹ ਬਹੁਤ ਵੱਡਾ ਐਸਪੈਕਟ ਹੈ ਕਿ ਵੀ ਤੁਸੀਂ ਪਹਿਲੀ ਗੱਲ ਆਪਣੇ ਆਪ ਨੂੰ ਕਿਵੇਂ ਕਲਟੀਵੇਟ ਕਰਨਾ, ਦੂਜੀ ਗੱਲ ਕਿ ਤੁਸੀਂ ਰੀਚ ਆਊਟ ਕਿਹਨੂੰ ਕਰਨਾ।
ਪਹਿਲਾਂ HR departments ਨੂੰ ਰੀਚ ਆਊਟ ਕਰਨਾ ਪੈਂਦਾ ਸੀ। ਹੁਣ ਬਹੁਤ ਸਾਰੇ ਜਿਹੜੇ ਸਟਾਰਟਅਪਸ ਨੇ, ਜਿਹੜੀਆਂ ਕੰਪਨੀਆਂ ਵੱਡੀਆਂ ਬਣ ਰਹੀਆਂ ਹੌਲੀ ਹੌਲੀ, ਉਹਨਾਂ 'ਚ ਓਨਰਸ ਹੀ ਸਿੱਧੇ ਤੁਹਾਨੂੰ ਰਿਸਪੌਂਡ ਕਰਦੇ। ਸੋ it's interesting ਕਿ ਤੁਸੀਂ ਲਿੰਕਡਇਨ ਤੇ ਆਪਦੀ ਪ੍ਰੋਫਾਈਲ ਬਣਾ ਕੇ ਸਿੱਧਾ ਓਨਰ ਨਾਲ ਹੀ ਕਮਿਊਨੀਕੇਟ ਕਰ ਰਹੇ ਹੁੰਦੇ। ਸੋ ਤੁਸੀਂ 150 200 ਚਿੱਠੀ ਕੱਢੋਗੇ ਤਾਂ ਤੁਹਾਨੂੰ ਇੱਕ ਦੋ ਜਵਾਬ ਆਉਣਗੇ। So those are things which play out ਕਿ ਵੀ ਉਹ ਬੱਚਿਆਂ ਨੂੰ ਗਾਈਡ ਕਰਨਾ ਤੇ ਬੱਚਿਆਂ ਨੂੰ ਰਸਤਾ ਦਿਖਾਉਣਾ। ਤੇ it is very interesting ਕਿ ਆਪਣੇ ਬਿਲਕੁਲ ਪਿੰਡਾਂ ਦੇ ਜੰਮੇ ਜਾਏ ਬੱਚੇ ਉਹ ਇੰਨਾ ਰਿਜ਼ਲਟ ਦਿਖਾਉਂਦੇ ਆ in a very short span of time. So ਉਹ ਰਿਜ਼ਲਟ ਦਿਖਦੇ।
ਹਾਲਾਂਕਿ ਇੰਡੀਆ ਦੇ ਵਿੱਚ ਵੀ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਉਹ ਚੀਜ਼ਾਂ ਕਾਫੀ ਇਨਕੋਰਪੋਰੇਟ ਵੀ ਕਰ ਰਹੇ ਆ ਜਿਹੜੀਆਂ ਐਡਵਾਂਸਮੈਂਟ ਹੋ ਰਹੀਆਂ ਨੇ, ਬਟ ਜਿਵੇਂ AI ਆ ਗਈ ਜਾਂ ਹੋਰ ਚੀਜ਼ਾਂ ਆ ਰਹੀਆਂ ਨੇ, ਜੇ ਉਹ ਇਹ ਕਿਸੇ ਪਾਰਟਿਕੂਲਰ ਸਿਲੇਬਸ ਦੇ ਵਿੱਚ ਨਹੀਂ ਹੈਗੀਆਂ, ਮੰਨ ਲਓ ਕਿਸੇ ਸਟੇਟ ਦੇ ਜਾਂ ਕਿਸੇ ਨੇਸ਼ਨ ਦੇ, ਤਾਂ ਉਹਨੂੰ ਤੁਸੀਂ ਕੋਈ ਸ਼ਾਰਟ ਕੋਰਸ ਕਰਾ ਕੇ ਜਾਂ ਉਹ ਕਵਰ ਅਪ ਕਰਨ ਦੀ ਕੋਸ਼ਿਸ਼ ਕਰਦੇ ਹੋ?
ਉਹਦੇ ਵਿੱਚ ਹੈ ਜੀ, ਅਸੀਂ ਆਫਰ ਕਰ ਰਹੇ ਹਾਂ ਕਿ ਵੀ ਉਹਦੇ ਵਿੱਚ ਜਿਹੜੇ ਸਰਟੀਫਿਕੇਟ ਕੋਰਸਸ ਹੋਣ ਕਿ ਜਿਹੜੇ ਬੱਚੇ 19 19 ਸਟੇਜ 'ਚ ਤਿਆਰ ਹੋ ਕੇ they can reach out to the industry. So ਉਹ ਤੁਸੀਂ ਆਪਣਾ ਜੇ ਸਕਿੱਲ ਸੈਟ, ਇੱਕ ਤਾਂ ਤੁਹਾਡਾ ਡਰ ਨਿਕਲ ਜਾਂਦਾ ਹੈ, ਤੁਸੀਂ ਆਹ ਚੀਜ਼ ਪੜ੍ਹਨੀ ਹੈ, ਇੱਕ ਤੁਹਾਨੂੰ ਪਤਾ ਲੱਗ ਜਾਂਦਾ ਕਿ ਵੀ ਮੈਂ ਇਹਦੇ ਤੇ ਹੋਰ ਜੇ ਰਿਸਰਚ ਕਰਨੀ ਆ, ਜੇ ਕਿਸੇ ਚੀਜ਼ 'ਚ ਮਾਸਟਰਸ ਕਰਨੀ ਹੈ, ਤੁਹਾਨੂੰ ਐਟਲੀਸਟ ਉਹਦਾ ਇਨੀਸ਼ੀਅਲ ਤੁਹਾਨੂੰ ਸਮਝ ਆਉਂਦੀ ਹੈ ਕਿ ਵਿੱਚ ਮੈਂ ਕੀ ਕਰ ਸਕਦਾ ਜਾਂ ਕੀ ਕਰ ਸਕਦੀ ਹਾਂ, ਕਿ ਵੀ ਉਹ ਬੜਾ ਇੰਪੋਰਟੈਂਟ ਐਸਪੈਕਟ ਹੈ। ਸੋ ਇਸੇ ਚ ਤਰ੍ਹਾਂ ਜਿਵੇਂ ਹੁਣ ਮੈਡੀਕਲ ਸਟਰੀਮ ਹੈ, ਮੈਡੀਕਲ ਸਟਰੀਮ 'ਚ ਬਹੁਤ ਸਾਰਾ ਕੰਮ ਹੈ ਜਿਹੜਾ ਈਵਨ ਡਿਪਲੋਮਾ ਬੇਸਡ ਹੈ। ਤੁਸੀਂ ਫਾਰਮਾਸਿਊਟੀਕਲ ਜਿਹੜੀ ਕੰਮ ਹੈਗਾ, ਜਿਹੜੇ ਟੈਸਟਿੰਗ ਹੈ, ਲੈਬ ਟੈਸਟਿੰਗ ਟੈਕਨੋਲੋਜੀ ਵਾਲੇ ਕੰਮ ਹੈਗੇ ਆ, ਫਿਜ਼ੀਓਥੈਰੇਪੀ ਦੇ ਕੰਮ ਹੈ, ਆਪਰੇਸ਼ਨ ਥੀਏਟਰ ਵਿੱਚ ਜਿਹੜੇ ਰੇਡੀਓਲੋਜੀ ਦੇ ਪ੍ਰੋਸੈਸਸ, ਬਹੁਤ ਸਾਰੇ ਬੱਚਿਆਂ ਨੂੰ ਇਹ ਆਈਡੀਆ ਹੀ ਨਹੀਂ ਹੁੰਦਾ ਕਿ ਵੀ ਇਹ ਇੰਨੀਆਂ ਪੋਸਿਬਿਲਿਟੀਜ਼, ਇੰਨੀਆਂ ਜੌਬਸ ਹੈ ਜਿਨ੍ਹਾਂ ਨੇ ਤੁਹਾਨੂੰ ਜੋ ਆਪਾਂ ਆਮ ਕਹਿੰਦੇ ਹੁੰਦੇ ਕਿ ਜਿਹੜਾ ਤੁਹਾਡਾ ਘਰ ਦਾ ਚੁੱਲ੍ਹਾ ਇਗਨਾਈਟ ਕਰਨਾ ਹੈ ਤੇ ਤੁਹਾਡੇ ਕੋਲੇ ਸਾਰੇ ਪਰਿਵਾਰ ਨੂੰ ਸਾਂਭਣ ਦੀ ਓਪਰਚੁਨਿਟੀ ਬਣ ਜਾਂਦੀ ਹੈ। ਸੋ ਉਹ ਕੰਮ ਆਪਣੇ ਆਲੇ ਦੁਆਲੇ ਹੈਗੇ ਨੇ, ਉਹ ਕੋਈ ਬਾਹਲੀ ਦੂਰ ਜਾਣ ਦੀ ਲੋੜ ਨਹੀਂ ਕਿ ਵੀ ਇਹ ਸਾਰੇ ਆਪਣੇ ਆਲੇ ਦੁਆਲੇ। ਆਪਾਂ ਲੋਟ ਟਾਈਮਸ ਆਪਾਂ ਵੀ ਲਮੈਂਟ ਕਿ ਵੀ ਜੇ ਬੱਚਾ ਕਰ ਲੂਗਾ, ਕਿੱਥੇ ਜਾਊਗਾ? ਤੁਹਾਨੂੰ ਉਸ ਤਰ੍ਹਾਂ ਦੇ ਕੋਰਸਸ ਕਰਨੇ ਪੈਣੇ ਕਿ ਜਿਹੜੇ ਆਲੇ ਦੁਆਲੇ ਜਿਹਦੀ ਇਮੀਡੀਏਟ ਰਿਕੁਆਇਰਮੈਂਟ ਹੈ। ਸੋ ਉਹਦੇ ਲਈ ਸਮਝਣਾ ਤੇ ਉਹਦੇ ਨਾਲ ਗਾਈਡ ਕਰਨਾ, ਉਹਦੇ ਵਿੱਚ ਕਾਫੀ ਚੀਜ਼ਾਂ ਜੋ SHDF ਨੇ ਕਰਨੀਆਂ ਤੇ ਉਹ ਸਾਡੇ ਵੱਲੋਂ ਉਹ that is part of our research, ਤਾਂ ਕਿ ਅਸੀਂ ਬੱਚਿਆਂ ਨਾਲ ਲੱਗ ਕੇ ਉਹ ਚੀਜ਼ ਗਾਈਡ ਕਰ ਸਕੀਏ ਕਿ ਅਗਲੇ ਸਾਲ ਦੀ, ਅਗਲੇ 3 ਸਾਲਾਂ ਦੀ, ਅਗਲੇ 5 ਸਾਲਾਂ ਦੀ ਐਵੋਲੂਸ਼ਨ ਕੀ ਹੈ, ਕੀ ਕੀ ਚੀਜ਼ਾਂ ਹੋ ਰਹੀਆਂ। ਹਾਂਜੀ।
ਤੇ ਇਹਦੇ ਵਿੱਚ ਜਿਹੜੇ ਗੈਰ ਸਿੱਖ ਬੱਚੇ ਨੇ ਜਾਂ ਗੈਰ ਪੰਜਾਬੀ ਬੱਚੇ ਨੇ, ਉਹ ਵੀ ਅਪਲਾਈ ਕਰ ਸਕਦੇ ਨੇ ਜਾਂ?
ਹਾਂਜੀ, ਇਹਦੇ ਵਿੱਚ it's open to ਆਲ। ਇਹਦੇ ਵਿੱਚ ਕੋਈ ਆਪਣੇ ਇਸ ਤਰ੍ਹਾਂ ਦਾ ਮਾਪਦੰਡ ਨਹੀਂ ਹੈ, ਕੋਈ ਹੈ ਜੀ ਕੋਈ ਕ੍ਰਾਈਟੇਰੀਆ ਨਹੀਂ ਹੈਗਾ ਸੈਗਰੀਗੇਸ਼ਨ ਦਾ ਤੇ ਇਹ ਸਾਰਿਆਂ ਲਈ ਐਕਸੈਸ ਹੈਗਾ।
ਸਾਰਿਆਂ ਦੀ ਹੈਗਾ। ਮੇਰਾ ਲਾਸਟ ਸਵਾਲ ਹੈ ਕਿ ਜਦੋਂ ਤੁਸੀਂ ਕੋਈ ਵੀ ਸਕਾਲਰਸ਼ਿਪ ਆਫਰ ਕਰਦੇ ਹੋ, ਕੋਈ ਫਾਊਂਡੇਸ਼ਨ, ਤੁਹਾਨੂੰ ਪਤਾ ਕਿ ਆਪਣੇ ਪੰਜਾਬ ਦੇ ਵਿੱਚ ਇੱਕ ਕੁਐਸਟ ਹੈ ਮਾਈਗ੍ਰੇਟ ਕਰਨ ਦੀ, ਤੇ ਉਹਨਾਂ ਨੂੰ ਇਹ ਹੁੰਦਾ ਵੀ ਜੇ ਸਕਾਲਰਸ਼ਿਪ ਦੇ ਰਹੇ ਨੇ ਤਾਂ ਸਾਨੂੰ ਬਾਹਰ ਵੀ ਲੈ ਜਾਣਗੇ। ਤਾਂ ਤੁਹਾਡਾ ਪ੍ਰਾਇਮਰੀ ਮੋਟਿਵ ਕੀ ਹੈ? ਜਿਹੜੇ ਬੱਚਿਆਂ ਨੂੰ ਤੁਸੀਂ ਟ੍ਰੇਨ ਕਰਨਾ ਚਾਹੁੰਦੇ ਹੋ ਜਾਂ ਉਹਨਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਹੋ ਤੁਸੀਂ, ਕੀ ਤੁਹਾਡਾ ਮੋਟਿਵ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ ਜਾਂ ਬੱਚਿਆਂ ਨੂੰ ਬਾਹਰ ਅੱਛੀ ਓਪਰਚੁਨਿਟੀ ਮਿਲਦੀ ਹੈ ਤਾਂ ਬਾਹਰ ਜਾਣ?
ਜਿਹੜਾ ਪ੍ਰਾਇਮਰੀ ਮੋਟਿਵ ਹੈਗਾ ਜੀ, ਉਹ ਹੈਗਾ EMPLOYABILITY।
ਜੀ।
ਐਂਡ ਆਫ the ਡੇ ਕੋਈ ਵੀ ਆਪਾਂ ਐਜੂਕੇਸ਼ਨ ਦਾ ਫਲਸਫਾ ਦਿੰਨੇ ਆ, ਉਹਦਾ end goal has to be employability.
ਬਿਲਕੁਲ ਠੀਕ।
ਜੇ ਆਪਾਂ EMPLOYABLE ਨਹੀਂ ਹੋ ਪਾਉਂਦੇ, ਚਾਹੇ ਇੱਥੇ ਹੋਈਏ, ਚਾਹੇ ਬਾਹਰ ਹੋਈਏ, ਚਾਹੇ ਪਿੰਡ 'ਚ ਹੋਈਏ। ਹੁਣ ਜਿਹੜੇ ਆਪਣੇ ਲੋਕੀ ਸਟਾਰਟਅਪਸ ਚਲਾਉਂਦੇ ਨੇ, ਕਿੰਨੇ ਕਿੰਨੇ ਸੋਹਣੇ ਉਹਨਾਂ ਨੇ ਖੇਤੀ ਦੇ ਮਾਡਲ ਬਣਾਤੇ, ਆਰਗੈਨਿਕ ਫਾਰਮਿੰਗ ਕਰ ਰਹੇ ਆ, ਆਰਗੈਨਿਕ ਉਹ ਲਾਈਕਵਾਈਜ਼ ਉਹਨਾਂ ਨੇ ਲਾਈਵ ਸਟਾਕ ਫਾਰਮਿੰਗ ਕਰ ਰਹੇ ਆ, ਉਹਨਾਂ ਨੇ ਕਰਕੇ ਦਿਖਾਇਆ, ਜੋ ਵਾਪਸ ਪਿੰਡ ਜਾ ਕੇ ਉਹਨਾਂ ਨੇ ਕੰਮ ਕਰਕੇ ਦਿਖਾਇਆ। ਪਰ ਗੱਲ ਹੈ ਕਿ ਜੇ ਤੁਸੀਂ ਕਿਸੇ ਨੂੰ ਐਜੂਕੇਸ਼ਨ ਦਾਇਰੇ 'ਚ ਉਹਨਾਂ 'ਚ ਉਨਾ ਕੁ ਸਕਿੱਲ ਬਣਾ ਦਿਓ, ਉਹਨਾਂ ਇੰਨੀ ਕੁ ਰੀਝ ਬਣਾ ਦਿਓ ਕਿ ਵੀ ਮੈਂ ਕੁਝ ਕਰਨਾ ਹੈ, ਉਹ ਆਪੇ ਆਪਣਾ ਰਸਤਾ ਬਣਾ ਲੇਗਾ, irrespective of where you go. ਅਸੀਂ ਕੋਈ ਇਹ ਨਹੀਂ ਪ੍ਰਮੋਟ ਕਰ ਰਹੇ ਕਿ ਬਾਹਰ ਜਾਓ। ਅਸੀਂ ਤਾਂ ਇਹ ਕਹਿੰਦੇ ਵੀ ਇਸ ਐਨਵਾਇਰਮੈਂਟ 'ਚ ਰਹਿ ਕੇ ਜੇ ਆਪਾਂ ਸਰਵ ਕਰੀਏ, ਅਸੀਂ ਬਹੁਤ ਵੱਡੀ ਚੇਂਜ ਲਿਆ ਸਕਦੇ ਹਾਂ। ਅਸੀਂ ਬੱਚਿਆਂ 'ਚੋਂ ਫਰਸਟ੍ਰੇਸ਼ਨ ਦੂਰ ਕਰਦੇ ਹਾਂ। ਜਿਹੜਾ ਇੱਥੇ ਰਹੂਗਾ, ਉਹ ਆਪਣੇ ਮਾਪਿਆਂ ਦੇ ਕੋਲੇ ਰਹੂਗਾ, ਆਪਣੇ ਘਰਦਿਆਂ ਦੇ ਕੋਲੇ ਰਹੂਗਾ, ਆਪਣੇ ਪਿੰਡ ਦੇ, ਆਪਣੇ ਸ਼ਹਿਰ ਦੇ, ਆਪਣੇ ਦਾਇਰੇ 'ਚ ਰਹੂਗਾ ਤੇ ਉਹ ਬਹੁਤ ਵੱਡੀ ਚੇਂਜ ਲੈ ਕੇ ਆਵੇਗਾ। ਤੇ ਜੇ ਆਪਾਂ ਇੱਥੋਂ ਹੀ ਇਹੀ ਸੋਚੀਏ ਕਿ ਵੀ ਇੱਥੋਂ ਜੀ ਬਾਹਰ ਨਿਕਲ ਜਾਣਾ ਜਾਂ ਹੋਰ ਕਰਨਾ, ਉਹ ਤਾਂ ਆਪਾਂ ਫਿਰ ਜਿਹਨੂੰ ਆਪਾਂ ਪ੍ਰੋਵਰਬੀਅਲ ਬ੍ਰੇਨ ਡਰੇਨ ਕਰ ਰਹੇ ਹਾਂ। ਤੇ ਸਾਨੂੰ ਤਾਂ ਇੱਥੇ ਇੱਕ ਲਾਹੇਵੰਦ ਰਿਜ਼ਲਟ ਚਾਹੀਦਾ।
ਬੰਦੇ ਨੂੰ ਲੋੜ ਜੀ। ਤੇ ਤੁਹਾਡੀ ਬੱਚਿਆਂ ਨੂੰ ਜਾਂ ਮਾਪਿਆਂ ਨੂੰ ਕੋਈ ਅਪੀਲ ਇਸ ਰਿਗਾਰਡਿੰਗ?
ਬੱਚਿਆਂ ਨੂੰ ਤਾਂ ਸਭ ਤੋਂ ਵੱਡੀ ਅਪੀਲ ਇਹ ਹੈਗੀ ਜੀ ਕਿ ਵੀ ਓਪਰਚੁਨਿਟੀ ਹੈ, ਓਪਰਚੁਨਿਟੀ ਨੂੰ ਸਮਝੋ। ਬਾਕੀ ਸਿੱਖ ਹਿਊਮਨ ਡਿਵੈਲਪਮੈਂਟ ਫਾਊਂਡੇਸ਼ਨ ਤੁਹਾਡੇ ਨਾਲ ਖੜੀ ਹੈ ਕਿ ਜਿਹੜੇ ਜਿਹੜੇ ਕੰਮ ਕਿਤੇ ਅੜਿੱਕਾ ਬਣਦਾ ਹੈ, ਫਾਈਨੈਂਸ਼ੀਅਲ ਅੜਿੱਕਾ ਬਹੁਤ ਵੱਡਾ ਬਣਦਾ ਜੀ, ਜਦੋਂ ਪੈਸੇ ਨਾ ਹੋਣ, ਜ਼ਰੀਆ ਨਾ ਹੋਵੇ, ਫੀਸ ਬਹੁਤ ਅੱਜ ਕੱਲ੍ਹ ਜ਼ਿਆਦਾ ਹੋ ਗਈ, ਉਹਦੇ 'ਚ ਅਸੀਂ ਹਰ ਪਾਸੋਂ ਨਾਲ ਖੜ੍ਹੇ ਹਾਂ।
ਜੀ।
ਪਰ ਉਹ ਚੀਜ਼ਾਂ ਨੂੰ ਅਪਲਾਈ ਕਰੋ। ਜੇ ਉਹ ਉਦੋਂ ਵਿੰਡੋ ਬਣਦੀ ਹੈ ਕਿ ਵੀ ਇੰਨੇ ਚਿਰ 'ਚ ਤੁਸੀਂ ਅਪਲਾਈ ਕਰਨਾ, ਉਦੋਂ ਮੂਹਰੇ ਹੋ ਕੇ ਅਪਲਾਈ ਕਰੋ। ਇਹ 'ਚ ਕੋਈ ਸੰਗ ਨਹੀਂ ਹੈ, ਏਡ ਮੰਗਣ 'ਚ ਕੋਈ ਸੰਗ ਨਹੀਂ ਹੈ, ਉਹਦੇ ਨਾਲ ਆਪਾਂ ਛੋਟੇ ਨਹੀਂ ਬਣ ਜਾਂਦੇ। ਜਿਹੜੇ ਕਿਸੇ ਮੌਕੇ ਤੇ ਆਪਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਚਾਹੀਦੀ ਹੈ, ਚਾਹੇ ਉਹ ਕਿਸੇ ਤੋਂ ਆਪਾਂ ਸਲਾਹ ਹੀ ਲੈਣੀ ਹੋਵੇ ਵੱਡੇ ਤੋਂ, ਤੇ ਉਹ ਭੱਜ ਕੇ ਪੁੱਛਣਾ ਚਾਹੀਦਾ, ਉਹਦੇ 'ਚ ਸੰਗ ਨਹੀਂ ਹੋਣੀ ਚਾਹੀਦੀ।
ਜੀ, thank you ਜੀ ਬਹੁਤ ਬਹੁਤ।
Thank you ਜੀ।
ਇਹ ਸਨ ਜੀ ਸਰਦਾਰ ਗੁਰਬੀਰ ਸਿੰਘ ਜੀ ਬਰਾੜ, ਜਿਨ੍ਹਾਂ ਦੇ ਨਾਲ ਆਪਾਂ ਜੋ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਜਿਹੜੀ ਸਕਾਲਰਸ਼ਿਪ ਸਕੀਮਸ ਇਹਨਾਂ ਦੇ ਵੱਲੋਂ ਚਲਾਈਆਂ ਜਾ ਰਹੀਆਂ ਨੇ, ਉਸ ਦੇ ਬਾਬਤ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਸ਼ੁਕਰੀਆ।